ਕੰਪਲੇਨੈਂਟ ਸਾਧੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਦਾਤਰ ਮਾਰ ਕੇ ਤੇ ਡਰਾਤਮਕਾ ਕੇ ਤੇ ਉਹਨਾਂ ਕੋਲ ਸਨਾਚਿੰਗ ਕੀਤੀ ਹੈ ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕਦਮਾ ਦਰਜ ਕੀਤਾ 120 ਨੰਬਰ ਮੁਕਦਮਾ ਥਾਣਾ ਸੁਲਤਾਨਪੁਰ ਤੇ ਮੁਕਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਦੇ ਨਿਸ਼ਾਦਰ ਸੇਟ ਅਸੀਂ ਟੀਮਸ ਬਣਾ ਕੇ ਤੇ ਸਨੇਚਰ ਨੂੰ ਫੜਿਆ ਤੇ ਜਦੋਂ ਪਹਿਲੇ ਇੱਕ ਸਨੇਚਰ ਨੂੰ ਫੜਿਆ ਅਰਸ਼ਦੀਪ ਸਿੰਘ ਔਰ ਸਕੇਲਾ ਨੂੰ ਉਹਦੇ ਨਾਲ ਹੋਰ ਵੀ ਅਸੀਂ ਤੇ ਸਨੇਚਰ ਜ਼ੋਰ ਫੜੇ ਜਿਨ੍ਹਾਂ ਤੇ ਅ ਅਰਸ਼ਦੀਪ ਕੇਲਾ ਤੇ ਚਾਰ ਫਕਤ ਮੈਂ ਦਰਸਿਗੇ ਤੇ ਜਿਹੜਾ ਕੁਲਜੀਤ ਸਿੰਘ ਹੈ ਉਹਤੇ ਇੱਕ ਇੱਕ ਮੁਕਦਮਾ ਦਰਸੀ ਤੇ ਉਹਨਾਂ ਨਾਲ ਦੋ ਸੀਗੇ ਲਖਪ੍ਰੀਤ ਸਿੰਘ ਤੇ ਸ਼ਮਸ਼ੀਰ ਸਿੰਘ ਤੇ ਇਹਨਾਂ ਨੂੰ ਫੜ ਕੇ ਅ ਕੱਲ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਹੈ ਤੇ ਜਿਹੜੀ ਮੋੜਲੀ ਤਰਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲੀਮੀਨਰੀ ਨਾਨੋ ਪੁਛਿਆ ਤੀ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮ ਕੋਲੋਂ ਸਨੇਚਰ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦਾ ਵੀ ਮੁਕਦਮਾ 101 ਨੰਬਰ ਦਰਜ ਹੈਗਾ ਸੁਲਤਾਨਵਿੰਡ ਖਾਨੇ ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਨੇ ਪਹਿਲਾਂ ਤੇ ਉਹ ਵੀ ਮੁਕਦਮਾ ਸਾਡਾ ਟ੍ਰੇਸ ਹੋ ਗਿਆ ਪਰ ਉਦੋਂ ਅਟੈਂਪਟ ਹੀ ਸੀਗੀ ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਹੈ ਦੋ ਦਫ਼ਤਰ ਇੱਕ ਰੋਡ ਤੇ ਇੱਕ ਬਿਨਾ ਨੰਬਰ ਦਾ ਸਪਲੈਂਡਰ ਰਿਕਵਰ ਕੀਤਾ ਤੇ ਇਹਨਾਂ ਨੂੰ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੇਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ ਉਹਦੇ ਬਾਰੇ ਵੀ ਰੀਵील ਕਰਨਗੇ ਤੇ ਕਾਫੀ ਸਾਡੇ ਮੁਕਦਮੇ ਜਿਹੜੇ ਪਹਿਲਾਂ ਦਰਜ ਹੋਏ ਐ ਉਹ ਵੀ ਸੋਲਵ ਕਰਨਗੇ ਥੈਂਕ ਯੂ ਸਰ ਜਿਹੜਾ ਮੋਟਰਸਾਈਕਲ ਇਹਦੇ ਤੋਂ ਬ੍ਰਾਂਡ ਹੋਇਆ ਚੋੜੀ ਦਾ ਜੇ ਕਿਸ ਤਰ੍ਹਾਂ ਉਹ ਹਲੇ ਸਾਨੂੰ ਬਿਨਾਂ ਨੰਬਰ ਦਾ ਹੋਇਆ ਉਹ ਅਸੀਂ ਹਲੇ ਡੀਟੀ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਤਾਂ ਸਰ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾ ਖੋਹ ਕੇ ਦਿੱਤੀ ਜਾ ਰਹੀ ਸੀ ਜੀ ਇਹਨਾਂ ਦੇ ਕੋਲੋਂ ਬੇਸਿਕਲੀ ਸੁਲਤਾਨਪੁਰ ਵੈਂਟ ਏਰੀਆ ਦੇ ਵਿੱਚ ਜ਼ਿਆਦਾ ਲੁੱਟਾ ਖੋਹ ਕੇ ਕੀਤੀ ਜਾਂਦੀ ਸੀ ਸਰ ਇਹਨਾਂ ਦੀ ਉਮਰ ਕੀ ਹੈਗੀ ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਉਮਰ ਜੀ ਇਹ ਕੋਈ ਕੰਮ ਤਾਂ ਨਾ ਕਰਦੇ ਆ ਜੀ ਕਿ ਮਤਲਬ ਵੈਰੀ ਚੋੜਾ ਕਰਦੇ ਜਿਹੜੇ ਚਾਰ ਫੜੇ ਆ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਤਾਂ ਨਾ ਕਰਦੇ ਜਿਹੜਾ ਇੱਕ ਹੈ ਉਹ ਨਟ ਬੋਲਟ ਦੀ ਫੈਕਟਰੀਸ ਕੰਮ ਕਰਦਾ ਹੈ ਨਾਲੇ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਦੇ ਲੈ ਸਰ ਜੀ ਸਰ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕਹਿ ਲਈ ਕੋਈ ਨਾ ਡਰਗ ਐਡਿਕਟਡ ਹੋਣੀ ਹਾਂਜੀ ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ ਇਹਦੇ ਆਲਰੇਡੀ ਚਾਰ ਮੁਕਦਮੇ ਦਰਜ ਹੈਗੇ ਆ ਸਨੇਚਿੰਗ ਤੇ ਚੋਰੀ ਦੇ ਤੇ ਜਿਹੜਾ ਹੈਗਾ ਕੁਲਜੀਤ ਸਿੰਘ ਉੱਤੇ ਵੀ ਇੱਕ ਮੁਕਦਮਾ ਦਰਜ ਹੈ ਸਰ ਇਹ ਬੇਸਿਕਲੀ ਦਸਮੋ ਵਾਲੀ ਕੋਈ ਨਾ ਦੋ ਲੁੱਟ ਕੇ ਵਕਫਾ ਲੁੱਟੇ ਨਹੀਂ ਵਕਫਾ ਥਾਣਾ ਤੇ ਲੁੱਟੇ ਆ ਉਹ ਸੀ ਰਿਕਵਰ ਕੀਤੇ ਜਾਂਦੇ ਸਰ ਸਾਰੇ ਨੌਕਰੀ ਕਰਦਾ ਸੀ ਰਾਤ ਨੂੰ ਲੁੱਟ ਕਰਦਾ ਸੀ ਇਹ ਤਾਂ ਦਿਨ ਦੇ ਟਾਈਮ ਦੀ ਹੈ ਜੀ ਜੀ ਉਹ ਬੋਟਾ ਤੁਸੀਂ ਕਹਿੰਦੇ ਫੈਕਟਰੀ ਜੌਬ ਹਾਂਜੀ ਹਾਂਜੀ ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੁੰਦਾ ਉਹਨਾਂ ਤੇ ਕਈ ਵਾਰੀ ਰਾਤੀ ਵੀ ਜੇ ਮੋਬਾਈਲ ਹੁੰਦੇ ਸੀ ਵੀ ਕਰਦੇ ਸੀ ਮੋਬਾਈਲ ਉਹਨਾਂ ਦਾ ਹਾਲੇ ਤੱਕ ਅਸੀਂ ਇਹਨਾਂ ਨੂੰ ਕੀਤਾ ਹੈ ਹਾਲੇ ਤੱਕ ਰਿਕਵਰ ਕੀਤਾ ਹੈ 10 ਮੋਬਾਈਲ ਤੇ ਹਾਲੇ ਅਸੀਂ ਇਹਨਾਂ ਦਾ ਪੁਲਿਸ ਰਿਮਾਨ ਲੈਣਾ ਹੈ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਉਹ ਹਾਲੇ ਸੀ ਇੱਕ ਚੈੱਕ ਕਰਨਾ ਮੈਡੀਕਲ ਕੋਈ ਖਾਸ ਏਰੀਆ ਟਾਰਗੇਟ ਕਰਦੇ ਹਾਂ ਵੀ ਇਹਨਾਂ ਨੇ ਆਸਟ੍ਰੇਲੀਆ ਚ ਜਿਵੇਂ ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲਿਆ ਸੁਲਤਾਨਪੁਰ ਮਿੰਡ ਏਰੀਆ ਤੇ ਸੀ ਡਿਵੀਜ਼ਨ ਏਰੀਆ ਥੋੜਾ ਟਾਰਗੇਟ ਕਰ ਰਹੇ ਨੇ ਵਾਲੇ ਟੋਟਲ ਕਿੰਨੇ ਜਾਣੇ ਹੈਗੇ ਸੀ ਟੋਟਲ 4 ਜਨੇ ਕਿੰਨੀਆਂ ਘੁਆਲਦਤਾ ਕਰ ਚੁੱਕੇ ਸਰ ਹਾਲੇ ਤੱਕ ਜਿਹੜੀ ਸਨ ਜਿਹੜੀ ਤਾਂ ਐਫ ਆਈ ਆਰਸ ਹੋਈਆਂ ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲੇ ਕਿ 5-7 ਘੁਆਲਦਤਾ ਤਾਂ ਕਰ ਚੁੱਕੇ ਜਿਹੜਾ ਸਰ ਸਪਲੈਂਡਰ ਮਿਲਿਆ ਉਹ ਵੀ ਇਹਦਾ ਸੀ ਕਿ ਚੋਰੀ ਦਾ ਸੀ ਉਹ ਉਹ ਤਾਂ ਹਲੇ ਵਿਦਾਊਟ ਨੰਬਰ ਮਿਲੇ ਹਲੇ ਸੀ ਡੀਟੀ ਆਫਿਸ ਤੋਂ ਵੈਰੀਫਾਈ ਕਰਾਉਣਾ ਸਰ ਗੈਂਗ ਹੀ ਆਪਸ ਵਿੱਚ ਮਿਲ ਕੇ ਮਾਰਦਤ ਕਰਦਾ ਸੀ ਕਿ ਅਟੈਚ ਕਰ ਦੇ ਦਿੰਦੇ ਇਹਨਾਂ ਗੈਂਗ ਹੈ ਕਿ ਜੀ ਚਾਰ ਜਨਾਂ ਦਾ ਗੈਂਗ ਹੈ ਤੇ ਇਕੱਠੀ ਕਰਦੇ ਸੀ ਸਰ ਕਿੰਨੇ ਲੰਬੇ ਸਮੇਂ ਤੋਂ ਉਹ ਇਕੱਠੇ ਕਰ ਰਹੇ ਕੰਮ ਵਿੱਚ ਉਹ ਹਲੇ ਅਸੀਂ ਸਾਡੀ ਅਸੀਂ ਹਲੇ ਰਿਮਾਂਡ ਲੈ ਕੇ ਤੇ ਕੁਝ ਨਹੀਂ ਹੋ ਸਕਦੇ ਕਿ ਲੋਕ ਹੋ ਸਕਦੇ ਨਾ ਤੇ ਨਾਲ ਤਾਂ ਹੋ ਸਕਦੇ ਕੋਈ ਸਾਹਮਣੇ ਆਇਆ ਜੀ ਕੋਈ ਮੋਬਾਈਲ ਖੋ ਕੇ ਵੇਚਣ ਕਿਤੇ ਸੀ ਨਹੀਂ ਹਲੇ ਤਾਂ ਇਟ ਇਜ਼ ਟੂ अर्ਲੀ ਟੂ ਕਮੈਂਟ ਸਰ ਜਿਹੜੇ ਮੋਬਾਈਲ ਰਿਕਵਰ ਕੀਤੇ ਆ ਇਹਨਾਂ ਦੀਆਂ ਕੰਪਲੇਨਸ ਆਲਰੇਡੀ ਹੈਗੀਆਂ ਨੇ ਥਾਣੇ ਦੇ ਵਿੱਚ ਹਾਂਜੀ ਇਹਨਾਂ ਦੇ ਕੰਪਲੇਂਟਸ ਆ ਗਏ ਨੇ ਤੁਸੀਂ ਕਹਿੰਦੇ ਪੰਜ ਸੱਤ ਤੱਕ ਦਾ ਤਾਂ 10 ਮੋਬਾਈਲ ਕਵਰ ਆ ਗਏ ਕਈ ਵਾਰ ਅਦੋ ਵੀ ਹਲੇ ਜਿਹੜੀ ਸਾਨੂੰ ਪਤਾ ਚੱਲਿਆ ਹੈ ਹਲੇ ਪੰਜ ਸੱਤ ਕੰਪਲੇਂਟਸ ਬਾਰੇ ਪਤਾ ਚੱਲਿਆ ਹਲੇ ਤਾਂ ਇਹਨਾਂ ਤੋਂ ਮੋਬਾਈਲ ਦੇ ਕਵਰ ਕੀਤੇ ਹੋਰ ਵੀ ਆ ਰਹੀ ਸੀ ਹਲੇ ਤਾਂ ਸਭ ਮੌਜੂਦਾਨਾਂ ਨੂੰ ਦੱਸਿਆ ਨਹੀਂ ਕਿ ਇਹ ਮੋਟਰਸਾਈਕਲ ਕੀਤਾ ਕੀ ਨਹੀਂ ਹਲੇ ਡਾਊਟ ਨੰਬਰ ਹਲੇ ਇਹਨਾਂ ਨੇ ਦੱਸਿਆ ਨਹੀਂ ਕੋਈ ਸਿਰ ਅਕਸਰ ਦੇਖਦੇ ਆ ਇਸ ਕਮਾਂਵਾਂ ਲੁੱਟਾ ਪਵਾਵਾਂ ਨੌਜਵਾਨ ਪੀੜ੍ਹੀ ਜਿਆਦਾ ਹੁੰਦੀ ਆ 19 20 ਸਾਲ ਜਿਆਦਾ ਦੀ ਉਮਰ ਨਹੀਂ ਹੁੰਦੀ ਸੋ ਕੀ ਅਪੀਲ ਕਰਨੀ ਚਾਹੁੰਦੇ ਹੋ ਜਾਂ ਤਾਂ ਡਰਗ ਐਡਿਕਟਿਡ ਹੁੰਦੀ ਹੈ ਜਾਂ ਇਸ ਕਮਾਂਵਾਂ ਨੌਜਵਾਨ ਪੀੜ੍ਹੀ ਜਲਦੀ ਹੁੰਦੀ ਹੈ ਅਪੀਲ ਤਾਂ ਮੈਂ ਹੀ ਕਰੂੰਗਾ ਸਪੈਸ਼ਲੀ ਨੌਜਵਾਨਾਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ ਬੇਟੇ ਬੇਟੀਆਂ ਦਾ ਤੇ ਇਹਨਾਂ ਨੂੰ ਕੋਈ ਸਹੀ ਚੈਨਲ ਤੇ ਆਪਣਾ ਇਹਨਾਂ ਦੀ એનર્ਜੀ ਲਾਨ ਪੜ੍ਹਾਈ ਲਿਖਾਈ ਵੱਲ ਲਾਨ ਕਿਤੇ ਨੌਕਰੀ ਕਰਨ ਤੇ ਇਹਨਾਂ ਤੇ ਜ਼ਿਆਦਾ ਮਾਨੀਟਰ ਇਹਨਾਂ ਨੂੰ ਮਾਨੀਟਰ ਕਰਕੇ ਰੱਖੋ 可以。<Okay. S 2> okay.